ਅਲੀ ਸ਼ੇਰ ਵਾਲਿਆਂ ਦਾ ਕੱਪੜਾ ਸ਼ੋਅਰੂਮ ਆਪਣਾ ਥਾ ਰੋਡ ਤੇ ਹੈ ਜੀ ਵਿਖੇ ਵਿੱਚ ਬਹੁਤ ਸੋਹਣੀ ਸੇਲ ਲਗਾਈ ਹੈ ਜੀ ਸਾਰੇ ਰੂਟਾਂ ਦੇ ਸ਼ਾਪ ਤੇ ਤੁਸੀਂ ਵਿਜ਼ਿਟ ਕਰੋ ਜੀ ਆਨਲਾਈਨ ਆਰਡਰ ਬੁੱਕ ਕਰੋ ਕਿੰਨੋਂ ਸਾਡੇ ਰੀਲੇ ਦੇਖੋ ਜੀ ਔਰ ਮਾਰਕੀਟ ਦੇ ਰੇਟ ਦੇਖੋ ਟੋਟਲੀ ਬ੍ਰਾਂਡ ਕੱਪੜੇ ਦੀ ਸੇਲ ਹੈ ਸਾਡੇ ਕੋਲ ਦਰਮਿਆਣ ਸੂਟ ਆ ਦੇਖੋ ਜੀ ਬਹੁਤ ਸ਼ਾਨਦਾਰ ਡਿਜੀਟਲ ਪ੍ਰਿੰਟ ਹੈ ਇਹ ਸਾਰਾ ਪੇਂਟ ਦੀ ਤਰ੍ਹਾਂ ਲੱਗਦਾ ਡਿਜੀਟਲ ਪ੍ਰਿੰਟ ਆ ਫਰੰਟ ਆ ਗਿਆ ਜੀ ਆ ਬਾਹਾਂ ਆਉਣਗੇ ਜਿਹਦੀਆਂ ਤੇ ਬੈਕ ਤੇ ਪ੍ਰਿੰਟ ਆ ਪਲੇਨ ਸਲਵਾਰ ਆਉਗੀ 39 ਮੀਟਰ ਸਲਵਾਰ ਪਲੇਨ ਆਉ 39 ਮੀਟਰ ਬਹੁਤ ਸੋਹਣੇ ਸੋਹਣੇ ਪਲੇਨਟ ਸੂਟ ਨੇ ਜੀ ਮਤਲਬ ਟੋਟਲੀ ਸਾਰੇ ਕੱਪੜੇ ਸੇਲ ਹੈ ਜੀ ਦੁਪੱਟਾ ਪਿਓਰ ਦਾ ਜਿਹੜਾ ਆਪਾਂ 200 ਰੁਪਏ ਲੈਂਦੇ ਆ ਜੀ ਦੁਪੱਟਾ ਉਹ ਤੇ ਰੰਗ ਆਉਣ ਦੇ 4-5 ਰੰਗ ਨੇ ਜੀ ਨੀਚੇ ਦੇਖੋ ਮਸਟਰਡ ਕਲਰ ਹੈ ਜੀ ਨੈਕਸਟ ਆਉਗਾ ਦੇਖੋ ਜੀ ਮਾਊਸ ਕਲਰ ਇਹਦੇ ਵਿੱਚ ਉਹ ਸੋਹਣੇ ਸੋਹਣੇ ਨੇ ਜੀ ਮਤਲਬ ਤੁਸੀਂ ਐ ਲਾ ਲਓ ਇਹ ਸਾਰੀ ਕੰਪਨੀਆਂ ਦੇ ਕੱਪੜੇ ਸੇਲ ਨਾਲੇ ਜੀ ਰਸ਼ੀਆ ਬ੍ਰਾਂਡ ਦੀ ਜੀ ਕੇ ਕੇ ਟੈਕਸ ਦੀ ਜੀ ਆਰਾਮ ਟੈਕਸ ਦੀ ਜੀ ਕਈ ਬੜੀ ਸਾਰੇ ਕੱਲੀ ਕੰਪਨੀਆਂ ਦਾ ਆਪਣੀ ਦੁਕਾਨ ਤੇ ਇੱਕ ਵੀ ਸੂਟ ਆਇਆ ਨਹੀਂ ਮਿਲੂਗਾ ਜਿਹੜਾ ਨੌਨ ਬ੍ਰੈਂਡ ਹੋਊਗਾ ਕੱਲੀ ਕੱਲੀ ਕੰਪਨੀ ਦਾ ਕੱਪੜਾ ਆਪਣੀ ਦੁਕਾਨ ਤੇ ਮਿਲੂਗਾ ਜੀ ਸਾਰੇ ਇਕੱਠੇ ਥੰਦੇ ਤੁਸੀਂ ਜਰਲੇ ਵਿਜ਼ਿਟ ਕਰੋ ਜੀ ਸਾਡੇ ਰੀਲਾਂ ਦੇਖੋ ਵੀਡੀਓ ਦੇਖੋ ਪੇਜ ਨੂੰ ਫੋਲੋ ਕਰ ਲਓ ਜੀ ਆਨਲਾਈਨ ਆਰਡਰ ਫੇਸਬੁੱਕ ਕਰ ਲਓ ਜੀ ਸਾਰੇ ਸੂਟ ਜਿਹੜਾ ਲਾਉ ਲੋ ਜੀ ਇਹ ਮਾਰਕੀਟ ਦੇ ਵਿੱਚ 900000 ਰੁਪਏ ਸੇਲ ਕਰ ਰਹੇ ਨੇ ਤੁਹਾਨੂੰ ਆਪਣੀ ਦੁਕਾਨ ਤੇ ਸਿਰਫ 650 ਰੁਪਏ ਦਾ ਸੂਟ ਮਿਲੂਗਾ ਜੀ ਜਿਹੜੇ ਪੈਣਾ ਨੇ ਘਰੇ ਬੈਠੇ ਨੇ ਮੰਗਵਾਉਣਾ ਜੀ ਉਹਨਾਂ ਨੂੰ ਵੀ ਅਸੀਂ ਸ਼ਿਪਿੰਗ ਫ੍ਰੀ ਕਰਾਂਗੇ ਮਤਲਬ 650 ਰੁਪਏ ਤੁਸੀਂ ਸਾਨੂੰ ਗੂਗਲ ਪੇ ਪੇਪੀਅਮ ਕਰਦੇ ਨੇ ਛੋਟੇ ਸੂਟ ਘਰੇ ਪਹੁੰਚੂਗਾ ਜੀ ਪੇਮੈਂਟ ਇਹਨਾਂ ਦੀ ਪਹਿਲਾਂ ਕਰੋਗੇ ਤਾਂ ਸ਼ਿਪਿੰਗ ਫ੍ਰੀ ਹੈ ਜੀ ਤੇ ਤੁਸੀਂ ਘਰੇ ਆਇ ਤੇ ਪਾਦੇ ਰਿਹਾ ਤਾਂ 100 ਰੁਪਏ ਲੱਗੂਗਾ ਜੀ ਐਕਸਟਰਾ ਪਹਿਲਾਂ ਕਰੋਗੇ ਤਾਂ ਜਿੰਨ ਦਾ ਖਰਚਾ ਫ੍ਰੀ ਹੈ ਜੀ ਘਰੇ ਆਇ ਤੇ 100 ਰੁਪਏ ਜੀ